ਗਰਸਸਵੀ ਸਾਹਿਬ ਗੁਰਦਾਸਪੁਰ ਜੀ ਦੇ ਨਿਜ ਦੇਸ਼ਾ ਨਿਰਦੇਸ਼ਾਂ ਦੇ ਜਿਹੜੇ ਭੜੇ ਪਰਸ਼ਾਨੀ ਚੈਕਿੰਗ ਸੰਬੰਧੀ ਅਤੇ ਨਸ਼ੇ ਦੀ ਰੋਕਥਾਮ ਸੰਬੰਧੀ ਮੈਂ ਚੱਲ ਰਹੀ ਸੀ ਇਸ ਦੌਰਾਨ ਸਾਡੀ ਪੁਲਿਸ ਨੂੰ ਇੱਕ ਮੁਖਬਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਬੇਟੀਆਂ ਲਿਆ ਕੇ ਨਵੇਂ ਤਰੀਕ ਨੂੰ ਤਸਕਰੀ ਕੀਤੀ ਜਾ ਰਹੀ ਹੈ ਜਿਸ ਸੰਬੰਧੀ ਅਸਰ ਤੋਂ ਸਾਡੇ ਸਦਰ ਤੇ ਸਪੈਸ਼ਲ ਫੋਰਸ ਦੇ ਇਨਸਪੈਕਟਰ ਜਸਵੀਰ ਸਿੰਘ ਨਾਕਾ ਬਬਰੀ ਪਾਸ ਤੇ ਲਾਇਆ ਹੋਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਉਸ ਵਿੱਚੋਂ 41 ਪੇਟੀਆਂ ਸ਼ਰਾਬ ਮਿਕ ਡਾਵਲ ਬਰੰਦ ਹੋਈ ਜਿਸ ਤੇ ਥਾਣਾ ਸਦਰ ਵਿੱਚ ਅਫੇਅਰ ਲੋਜ ਕਰ ਲਈ ਗਈ ਹੈ ਦੋ ਚੀਨੂ ਟਰੱਕ ਡਰਾਈਵਰ ਨੂੰ ਗ੍ਰਿਪਤਾਰ ਕਰ ਲਿਆ ਗਿਆ ਹਰ ਕਿਦੋਂ ਤੋਂ ਲੱਗੇ ਦੇਖੀਏ ਇਸ ਧੰਦੇ ਦੇ ਵਿੱਚ ਕਿ ਉਹ ਇਹ ਕਿੱਥੋਂ ਦੇ ਜਿਹੜੇ ਨਿਕਲੇ ਕੀ ਪਛਾਣ ਨਹੀਂ ਅੱਜ ਇਹਨਾਂ ਇਨਵੈਸਟੀਗੇਸ਼ਨਲ ਪਾਰਟ ਆਹੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਤੇ ਬੈਕਵਰਡ ਤੇ ਫਾਰਵਰਡ ਲਿੰਕਾਂ ਜਿਹੜੇ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾਣਾ ਤਰੀਕਾ ਕੀ ਬਣਾਇਆ ਸੀ ਤਰੀਕਾ ਜਦ ਥੇਰਵਾਲਾ ਟੈਂਕਰੋਂ ਦਾ ਉਹਦੇ ਵਿੱਚ ਖਾਣੇ ਬਣਾਏ ਹੋਏ ਸੀ ਤੋਂ ਦੇ ਵਿੱਚ ਪੇਟੀਆਂ ਰੱਖੀਆਂ ਸੀ ਚੰਡੀਗੜ੍ਹ ਪਹੁੰਚਿਆ ਇਹ ਚੰਡੀ ਇਹ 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 ਤਾਂ ਨਾ ਹੈਗਾ ਜੀ ਬਲਵਿੰਦਰ ਸਿੰਘ ਸਨਵ ਜਸਵਿੰਦਰ ਸਿੰਘ ਹੁਸ਼ਿਆਰ ਕੋਲ ਤਾਂ ਲੈਣ ਵਾਲਾ ਹੈ ਇਹਨਾਂ ਸਪਲਾਈ ਕਿਤੇ ਕਿਤੇ ਕਰਦੇ ਆ ਇਹ ਅਜੇ ਤੱਕ ਪੁੱਛ ਕਿਸ ਕਰਨੀ ਆ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਨੀ ਆ ਟੈਂਕਰ ਸਦਾ ਆਪਣਾ ਸੀ ਜੇ ਨਹੀਂ ਕਰਾਇਆ ਕਰਾਈ ਜੀ ਟੈਂਕਰ ਕਰਾਇਆ ਤੇ ਸੀ ਇਹ ਡਰਾਈਵਰ ਸੀ ਇਹ ਖਾਸੇ ਦੇ ਵਾਸਤੇ ਬਣਾ ਕੇ ਆਏ ਇਸੇ ਵਾਸਤੇ ਸਪੈਸ਼ਲ ਦੇ ਵਾਸਤੇ ਬਣਾਏ ਨੇ ਉਹਦੇ ਵਿੱਚ ਖਾਣੇ ਬਣਾਏਗੇ ਕਿ ਕਿ ਇਹਨੂੰ ਪੜਨਾ ਚੱਲੇ ਵੀ ਤੇਲ ਲੈ ਕੇ ਜਾ ਰਹੇ ਆ ਉਹ ਵੀ ਕਰਾਂਗੇ ਤੇ ਦੇਸਪਲ ਪੁਛ ਕਿਸਵਰ ਤਾਲ ਕਰਾਂਗੇ ਸਾਰੇ ਬਾਰੇ ਜਿਹਨ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਜਣਗੇ ਸਾਰਿਆਂ ਨੂੰ ਰੈਸਟ ਕੀਤਾ ਜਾਵੇ। ਪੀਐਸਪੀ ਕਰਦਾ ਵੀ ਹੈ ਕਿ ਜਸ ਇਸੇ ਵਸਫਰਾ ਨਹੀਂ ਨਹੀਂ ਸਭ ਇਸੇ ਕੰਮ ਵਾਸਤੇ ਪਲਾਨ ਹੈ। ਖਾਨੇ ਕੀਦਾਂ ਦੇ ਲਈ ਕੋਈ ਟੈਕਨੀਕ ਨਹੀਂ ਆ ਜਾ ਸਕਦਾ। ਆਹ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਜਿਹੜਾ ਉਹਦਾ ਟੈਂਕਰ ਦੇ ਵਿੱਚ ਪਾਰਟੀਸ਼ਨ ਕੀਤੀ ਹੋਈ। ਸਾਰੇ ਨੈਟਵਰਕਾਂ ਜਾਂ ਇਹ ਗਰੋਅ ਆ ਜਾਂ ਕਿੰਨੇ ਮੈਂਬਰ ਇਹ ਸਰ ਪੁੱਛੂਗਾ ਕਿ ਹੁਣ ਅਸੀਂ ਥੋੜੀ ਦੇਰ ਪਹਿਲਾਂ ਫੜਿਆ ਸਾਰਾ ਹੈ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਬਾਰੇ ਫਿਰ ਆਪ ਜੀ ਨੂੰ ਸੂਚਿਤ ਕਰਦੇ ਹਾਂ। jitna khane banaye gaya saaf suthra jaahir kiya hai matlab pehle bhi kar chuke honge kyunki bilkul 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 karde hain te aaya koi samne ki pehle kuch nahi nahi ate koi bariki na puch kuch nahi ki thi bariki na puch kuch kuch karke sara jo mamla aapjit de notice de liya de rain wala kitta da right ye driver chart pe bana le theek theek hai